ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਮੌਕੇ ਉਹਨਾਂ ਦੇ ਪ੍ਰਕਾਸ਼ ਸਥਾਨ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਗਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਕਰਵਾਏ ਗਏ ਗੁਰਮਤਿ ਸਮਾਗਮ ਵਿੱਚ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਲਵਾਈ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥਾ ਨੇ ਸੰਗਤ ਨੂੰ ਹਰਜਸ ਨਾਲ ਨਿਹਾਲ ਕੀਤਾ। ਇਸ ਮੌਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ, ਜਨਰਲ ਸਕੱਤਰ ਇੰਦਰਜੀਤ ਸਿੰਘ ਮੈਂਬਰ ਅਤੇ ਪੰਜ ਸਿੰਘ ਸਾਹਿਬਾਨ ਮੌਜੂਦ ਰਹੇ। ਪ੍ਰਬੰਧਕ ਕਮੇਟੀ ਨੇ ਸੰਗਤ ਨੂੰ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ।
ਬੜੇ ਵੱਡੇ ਪੱਧਰ ਤੇ ਜਿਹੜੇ ਪ੍ਰੋਗਰਾਮ ਮਨਾਏ ਜਾ ਰਹੇ ਨੇ, ਜਿਸ ਤਰ੍ਹਾਂ ਕਿ ਅੱਜ ਪ੍ਰਕਾਸ਼ ਪੁਰਬ ਹੈ। ਪਿਛਲੇ ਕਈ ਦਿਨਾਂ ਤੋਂ ਜਿਹੜਾ ਤਿਆਰੀਆਂ ਚੱਲ ਰਹੀਆਂ ਸੀਗੀਆਂ, ਤਿੰਨ ਦਿਨ ਦੇ ਸਮਾਗਮ ਕਮੇਟੀ ਵੱਲੋਂ ਰੱਖੇ ਗਏ ਸੀਗੇ। ਦੇਸ਼ ਵਿਦੇਸ਼ ਤੋਂ ਗੱਲ ਕਰੀਏ ਤਾਂ ਪੰਜਾਹ ਹਜ਼ਾਰ ਤੋਂ ਉੱਪਰ ਸੰਗਤ ਜਿਹੜੀ ਹੈ ਉਸ ਟਾਈਮ ਪਹੁੰਚੀ ਹੋਈ ਹੈ ਇੱਥੇ ਜਿਹੜੀ ਹੈ। ਔਰ ਵੈਸੇ ਜਿਹੜਾ ਲਗਾਤਾਰ ਸੰਗਤਾਂ ਦਾ ਆਵਾ ਜਾਵਾ ਹੁਣ ਹੋ ਚੁੱਕਾ, ਜਿਸ ਤਰੀਕੇ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਸੀਗੀਆਂ, ਹੁਣ ਨਾਲ ਦੇ ਨਾਲ ਪਟਨਾ ਸਾਹਿਬ ਵੀ ਲੋਕੀ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਕਈ ਕਈ ਟ੍ਰੇਨਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਪੂਰੀ ਪੂਰੀ ਟ੍ਰੇਨ ਭਰ ਕੇ ਜਿਹੜੀ ਸੰਗਤ ਆਉਂਦੀ ਹੈ। ਤਾਂ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ ਦੇ ਵਿੱਚ ਹੁੰਦਾ ਤਖਤ ਸਾਹਿਬ ਆਉਣ ਦਾ ਜਿਹੜਾ। ਲੇਕਿਨ ਅੱਜ ਜਿਸ ਤਰੀਕੇ ਨਾਲ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਇਸ ਵਾਰੀ ਪਹਿਲੀ ਵਾਰ ਹੋਇਆ ਕਿ ਬਾਬਾ ਬਿਧੀ ਚੰਦ ਜਿਹੜੇ ਨੇ, ਅਵਤਾਰ ਸਿੰਘ ਜੀ ਬਾਬਾ ਜੀ, ਉਹ ਆਪਣੇ ਦਲ ਬਲ ਦੇ ਨਾਲ ਘੋੜੇ ਹਾਥੀ ਸਮੇਤ ਇੱਥੇ ਪਹੁੰਚੇ ਹੋਏ ਨੇ। ਤਾਂ ਕਾਫੀ ਲੋਕਾਂ ਦੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਕਮੇਟੀ ਵੱਲੋਂ ਜਿਹੜੇ ਪੂਰੇ ਪ੍ਰਬੰਧ ਕੀਤੇ ਗਏ ਨੇ, ਲੰਗਰਾਂ ਦੀ ਗੱਲ ਕਰੀਏ, ਰਿਹਾਇਸ਼ਾਂ ਦੀ ਗੱਲ ਕਰ ਲਈਏ, ਹਰ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ। ਨਾਲ ਦੇ ਨਾਲ ਬਿਹਾਰ ਸਰਕਾਰ ਜਿਹੜਾ ਇਸ ਦੇ ਵਿੱਚ ਪੂਰਾ ਆਪਣਾ ਯੋਗਦਾਨ ਪਾਉਂਦੀ ਹੈ। ਇਸ ਵਾਰ ਵੀ ਜਿਹੜਾ ਬਿਹਾਰ ਸਰਕਾਰ ਨੇ ਆਪਣੇ ਸਾਰੇ ਭਵਨ ਜਿਹੜੇ ਨੇ ਉਹ ਤਖਤ ਕਮੇਟੀ ਨੂੰ ਰਿਹਾਇਸ਼ਾਂ ਵਾਸਤੇ ਦਿੱਤੇ ਹੋਏ ਨੇ। ਦਸ ਬੱਸਾਂ ਜਿਹੜੀਆਂ ਨੇ ਉਹ ਦਿੱਤੀਆਂ ਨੇ ਰਾਜਗੀਰ, ਜਿਹੜੀਆਂ ਕਿ ਸੰਗਤਾਂ ਨੂੰ ਫ੍ਰੀ ਸੇਵਾ ਜਿਹੜੀਆਂ ਕਰਾ ਰਹੀਆਂ ਨੇ। ਤਾਂ ਬੜੇ ਵੱਡੇ ਪੱਧਰ ਤੇ ਜਿਹੜੇ ਨੇ ਤਿਆਰੀਆਂ ਕੀਤੀਆਂ ਗਈਆਂ ਸੀ ਔਰ ਕਿਤੇ ਨਾ ਕਿਤੇ ਅੱਜ ਸਫਲਤਾ ਮਿਲੀ, ਜਿਸ ਤਰੀਕੇ ਨਾਲ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ।